ਮਹਾਨ ਕ੍ਰਾਂਤੀਕਾਰੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਇੱਕ ਸੌ ਅਠਾਰਵਾਂ ਜਨਮ ਦਿਹਾੜਾ ਦੁਨੀਆ ਭਰ ਵਿੱਚ ਪੂਰੇ ਜੋਸ਼ ਨਾਲ ਮਨਾਇਆ ਗਿਆ। ਇਸ ਮੌਕੇ ਉਹਨਾਂ ਦੇ ਜੱਦੀ ਪਿੰਡ khatkar kalan ਵਿੱਚ ਵੀ ਲੋਕ ਨਮਨ ਕਰਨ ਲਈ ਪੁੱਜੇ ਅਤੇ ਰੌਣਕਾਂ ਲੱਗੀਆਂ। ਇਸੇ ਸਥਾਨ ਤੋਂ ਸਹੁੰ ਚੁੱਕ ਕੇ ਕਾਰਜਭਾਰ ਸੰਭਾਲਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਹੀਦ ਦੇ ਬੁੱਤ ਉੱਤੇ ਫੁੱਲ ਮਲਾਵਾਂ ਭੇਟ ਕਰਨ ਅਤੇ ਨਤਮਸਤਕ ਹੋਣ ਲਈ ਪੁੱਜੇ ਹੋਏ ਸਨ। ਉਹਨਾਂ ਦਾ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਅਤੇ ਜਨਮ ਦਿਵਸ ਮੌਕੇ ਆਉਣਾ ਆਮ ਗੱਲ ਹੈ ਅਤੇ ਇਹ ਕਿਸੇ ਨੂੰ ਵੀ ਹੈਰਾਨ ਨਹੀਂ ਕਰਦਾ। ਪਰ ਅੱਜ ਦੇ ਦਿਨ ਭਾਰਤੀ ਜਨਤਾ ਪਾਰਟੀ ਵੱਲੋਂ ਯੋਜਨਾਬੱਧ ਤਰੀਕੇ ਨਾਲ khatkar kalan ਪੁੱਜਣਾ ਅਤੇ ਨਤਮਸਤਕ ਹੋਣਾ ਲਾਜ਼ਮੀ ਹੈਰਾਨ ਕਰਦਾ ਹੈ। ਹੈਰਾਨੀ ਇਸ ਗੱਲ ਨਾਲੋਂ ਵਧੇਰੇ ਸ਼ਹੀਦ ਭਗਤ ਸਿੰਘ ਦੇ ਪ੍ਰਤੀਕ basanti ਰੰਗ ਨੂੰ ਬਦਲ ਦੇਣ ਤੋਂ ਹੋਈ। BJP ਦੇ ਕੇਂਦਰ ਵਿੱਚ ਮੰਤਰੀ ਰਹੇ ਅਤੇ ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਤੋਂ ਮੈਂਬਰ ਪਾਰਲੀਮੈਂਟ anurag thakur ਵੀ ਵਿਸ਼ੇਸ਼ ਤੌਰ ਉੱਤੇ ਇਸ ਮੌਕੇ ਪੁੱਜੇ ਹੋਏ ਸਨ। BJP ਦੇ ਕਾਰਜਕਾਰੀ ਪ੍ਰਧਾਨ ashwani ਸ਼ਰਮਾ ਪੰਜਾਬ ਦੇ ਹੋਰ ਭਾਜਪਾ ਆਗੂਆਂ ਨਾਲ ਹਾਜ਼ਰ ਰਹੇ। ਭਾਜਪਾ ਦੇ ਯੁਵਾ ਮੋਰਚੇ ਨਾਲ ਸੰਬੰਧਿਤ ਨੌਜਵਾਨਾਂ ਨੇ ਮੋਟਰਸਾਈਕਲ ਰੈਲੀ ਵੀ ਕੱਢੀ। ਇਹਨਾਂ ਲੀਡਰਾਂ ਅਤੇ ਭਾਜਪਾ ਵਰਕਰਾਂ ਨੇ ਇਸ ਮੌਕੇ ਇੱਕੋ ਰੰਗ ਦੀਆਂ ਪੱਗਾਂ ਬੰਨ੍ਹੀਆਂ ਹੋਈਆਂ ਸਨ, ਉਹ ਵੀ ਭਗਤ ਸਿੰਘ ਸਟਾਈਲ ਵਿੱਚ। ਇਹਨਾਂ ਪੱਗਾਂ ਦਾ ਰੰਗ basanti ਨਾ ਹੋ ਕੇ kesari ਸੀ। ਕੀ ਭਾਰਤੀ ਜਨਤਾ ਪਾਰਟੀ ਸ਼ਹੀਦੇ ਆਜ਼ਮ ਦਾ ਪ੍ਰਤੀਕ ਬਣੇ basanti ਰੰਗ ਨੂੰ ਭਗਵਾਂ ਕਰਨ ਵਿੱਚ ਬਦਲਣਾ ਚਾਹੁੰਦੀ ਹੈ? ਇਸ ਸਮੇਂ ਉਹਨਾਂ ਦਾ ਭਗਤ ਸਿੰਘ ਦੇ ਨਾਲ ਵੀਰ ਸਾਵਰਕਰ ਨੂੰ ਵੀ ਜੋੜਿਆ। ਕਮੇਡੀਅਨ ਤੋਂ ਸਿਆਸਤਦਾਨ ਬਣੇ ਭਗਵੰਤ ਮਾਨ ਤਾਂ ਸੰਸਦ ਮੈਂਬਰ ਹੁੰਦੇ ਹੋਏ ਵੀ ਪਾਰਲੀਮੈਂਟ ਵਿੱਚ basanti ਰੰਗ ਦੀ ਪੱਗ ਬੰਨ੍ਹਿਆ ਕਰਦੇ ਸਨ ਅਤੇ ਮੁੱਖ ਮੰਤਰੀ ਬਣ ਕੇ ਉਹ ਹਮੇਸ਼ਾ ਇਸੇ ਰੰਗ ਦੀ ਪੱਗ ਵਿੱਚ ਦਿਸਦੇ ਨੇ। ਹੁਣ ਇਹ ਤਾਂ ਨਹੀਂ ਕਿ ਭਾਜਪਾ ਆਗੂਆਂ ਨੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਵਸ ਮੌਕੇ ਅਚਾਨਕ ਇਸ ਰੰਗ ਦੀਆਂ ਪੱਗਾਂ ਬੰਨ੍ਹੀਆਂ ਹੋਣ। ਜੇਕਰ ਦੋ ਚਾਰ ਜਣਿਆਂ ਨੇ ਇਹ ਪੱਗਾਂ ਬੰਨ੍ਹੀਆਂ ਹੁੰਦੀਆਂ ਤਾਂ ਮੰਨਿਆ ਜਾ ਸਕਦਾ ਸੀ, ਪਰ ਇੱਥੇ ਤਾਂ ਸਾਰੇ ਆਗੂਆਂ ਦੇ ਨਾਲ ਦਰਜਨਾਂ ਦੀ ਗਿਣਤੀ ਵਿੱਚ ਪੁੱਜੇ ਵਰਕਰਾਂ ਨੇ ਵੀ ਇੱਕੋ kesari ਰੰਗ ਦੀਆਂ ਪੱਗਾਂ ਬੰਨ੍ਹ ਰੱਖੀਆਂ ਸਨ। ਇਸ ਦਾ ਮਤਲਬ ਸਾਫ਼ ਹੈ ਕਿ ਸੋਚ ਸਮਝ ਕੇ ਇੱਕੋ ਰੰਗ ਦੀਆਂ ਇੰਨੀਆਂ ਪੱਗਾਂ ਲਿਆਂਦੀਆਂ ਗਈਆਂ। ਭਾਜਪਾ ਆਗੂਆਂ ਦੇ khatkar kalan ਜਾਣ ਉੱਤੇ ਕਿਸੇ ਨੂੰ ਇਤਰਾਜ਼ ਨਹੀਂ, ਨਾ ਹੀ ਹੋਣਾ ਚਾਹੀਦਾ, ਪਰ ਉਹਨਾਂ ਨੂੰ ਪੱਗਾਂ ਬੰਨ੍ਹਣ ਦੀ ਲੋੜ ਨਹੀਂ ਸੀ। ਹਾਂ, ਜੇ ਬੰਨ੍ਹਣੀਆਂ ਹੀ ਸੀ ਤਾਂ basanti ਰੰਗ ਦੀ ਚੋਣ ਕਰਦੇ। ਵੈਸੇ ਤਾਂ ਅਸੀਂ ਰੰਗਾਂ ਨੂੰ ਵੀ ਧਰਮਾਂ ਜਾਤਾਂ ਵਿੱਚ ਵੰਡ ਲਿਆ। ਇੱਕ ਰੰਗ ਮੁਸਲਿਮ ਭਾਈਚਾਰੇ ਦਾ ਮੰਨਿਆ ਜਾਣ ਲੱਗਿਆ, ਇੱਕ ਨੂੰ ਹਿੰਦੂਆਂ ਨਾਲ ਜੋੜ ਲਿਆ ਗਿਆ ਅਤੇ ਇੱਕ ਹੋਰ ਰੰਗ ਸਿੱਖਾਂ ਨਾਲ ਜੁੜ ਗਿਆ। ਪਿੱਛੇ ਜਿਹੇ kesari ਦੀ ਥਾਂ ਨਿਸ਼ਾਨ ਸਾਹਿਬ ਅਤੇ ਸਰੋਪਾਉ ਦੇਣ ਲਈ ਵੀ ਰੰਗ ਬਦਲਿਆ ਗਿਆ। ਖੈਰ, basanti ਰੰਗ ਸ਼ਹੀਦ ਭਗਤ ਸਿੰਘ ਨਾਲ ਜੁੜਿਆ ਅਤੇ ਪ੍ਰਤੀਕ ਮੰਨਿਆ ਜਾਂਦਾ ਸੀ ਅਤੇ ਹਮੇਸ਼ਾ ਹੀ ਮੰਨਿਆ ਜਾਂਦਾ ਰਹੇਗਾ। ਨਾ ਭਾਰਤੀ ਜਨਤਾ ਪਾਰਟੀ ਇਸ ਨੂੰ ਬਦਲਣ ਦੀ ਕੋਸ਼ਿਸ਼ ਕਰੇ, ਨਾ ਕੋਈ ਹੋਰ। ਆਪਣੇ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਇਸੇ basanti ਰੰਗ ਦੀ ਪੱਗ ਬੰਨ੍ਹਦੇ ਨੇ ਅਤੇ ਸ਼ਹੀਦ ਭਗਤ ਸਿੰਘ ਨੂੰ ਬਹੁਤ ਮੰਨਦੇ ਨੇ। ਸ਼ਹੀਦ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਉੱਤੇ ਉਹਨਾਂ ਅੱਜ ਲਗਭਗ ਸਾਰੇ ਅਖਬਾਰਾਂ ਵਿੱਚ ਪੂਰੇ ਸਫ਼ੇ ਦੇ ਇਸ਼ਤਿਹਾਰ ਦਿੱਤੇ, ਜਿਸ ਵਿੱਚ ਉੱਪਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਤਸਵੀਰ ਹੈ ਅਤੇ ਹੇਠਾਂ ਮੁੱਖ ਮੰਤਰੀ ਦੀ ਆਪਣੀ ਤਸਵੀਰ ਲੱਗੀ ਹੋਈ ਹੈ। ਇਸ ਵਿੱਚ ਸਾਰੇ ਪੰਜਾਬੀ ਪਰਿਵਾਰਾਂ ਨੂੰ ਦਸ ਲੱਖ ਦਾ ਸਿਹਤ ਬੀਮਾ ਦੇਣ ਦਾ ਦਾਅਵਾ ਠੋਕਿਆ ਗਿਆ ਹੈ। ਅਸਲੀਅਤ ਇਹ ਹੈ ਕਿ ਹਾਲੇ ਸਿਰਫ ਦੋ ਜ਼ਿਲ੍ਹਿਆਂ ਵਿੱਚ ਰਜਿਸਟ੍ਰੇਸ਼ਨ ਹੀ ਸ਼ੁਰੂ ਕੀਤੀ ਗਈ ਹੈ, ਇੱਕ ਤਰਨਤਾਰਨ ਅਤੇ ਦੂਜਾ ਬਰਨਾਲਾ। ਸਭ ਨੂੰ ਪਤਾ ਹੈ ਕਿ ਤਰਨਤਾਰਨ ਵਿੱਚ ਜਲਦ ਜ਼ਿਮਨੀ ਚੋਣ ਹੋਣੀ ਹੈ ਅਤੇ ਸਮਝਿਆ ਇਹੋ ਜਾ ਰਿਹਾ ਹੈ ਕਿ ਜ਼ਿਮਨੀ ਚੋਣ ਦੇ ਮੱਦੇਨਜ਼ਰ ਇਹ ਸਿਹਤ ਬੀਮਾ ਦੀ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਗਈ ਹੈ। ਇਹ ਤਾਂ ਜਨਤਕ ਹੋ ਚੁੱਕਿਆ ਹੈ ਕਿ ਦੋ ਅਕਤੂਬਰ ਤੋਂ ਹੁਣ ਇਹ ਸਕੀਮ ਸ਼ੁਰੂ ਨਹੀਂ ਹੋਣੀ, ਜਿਵੇਂ ਕਿ ਪੰਜਾਬ ਸਰਕਾਰ ਨੇ ਪਹਿਲਾਂ ਐਲਾਨ ਕੀਤਾ ਸੀ। ਹੁਣ ਦਸੰਬਰ ਵਿੱਚ ਇਸ ਸਕੀਮ ਨੂੰ ਸ਼ੁਰੂ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਪੱਕਾ ਉਦੋਂ ਵੀ ਨਹੀਂ। ਨਾ ਤਾਂ ਹਾਲੇ ਤੱਕ ਇਸ ਦਾ ਟੈਂਡਰ ਹੋਇਆ, ਨਾ ਹੀ ਕੋਈ ਕੰਪਨੀ ਇਸ ਲਈ ਮੂਹਰੇ ਆਈ ਹੈ। ਤਾਂ ਫਿਰ ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਉੱਤੇ ਇਹ ਵੱਡਾ ਝੂਠ ਬੋਲਿਆ? ਬਾਕੀ ਰਹੀ ਗੱਲ ਭਾਜਪਾ ਆਗੂਆਂ ਦੀ khatkar kalan kesari ਪੱਗਾਂ ਬੰਨ੍ਹ ਕੇ ਪਹੁੰਚਣ ਦੀ, ਤਾਂ ਇਸ ਸਮੇਂ ਉਹਨਾਂ ਦੇ ਬਿਆਨ ਵੀ ਧਿਆਨ ਮੰਗਦੇ ਨੇ। ਉਹ ਸ਼ਹੀਦ ਭਗਤ ਸਿੰਘ ਦੇ ਸੁਪਨੇ ਦੀ ਤਾਂ ਗੱਲ ਕਰਦੇ ਨੇ, ਪਰ ਇਸ ਨੂੰ ਸੀਮਤ ਪੰਜਾਬ ਤੱਕ ਕਰਦੇ ਨੇ। ਇਹ ਭਾਜਪਾ ਆਗੂ ਤਾਂ ਕਿਸਾਨਾਂ ਦੀ ਵੀ ਗੱਲ ਕਰਦੇ ਨੇ ਅਤੇ ਰਾਸ਼ਟਰਵਾਦ ਦੀ ਵੀ। ਫਿਰ ਉਹ ਭਗਤ ਸਿੰਘ ਦਾ ਨਾਂ ਵੀਰ ਸਾਵਰਕਰ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਕਹਿੰਦੇ ਨੇ ਕਿ ਸ਼ਹੀਦ ਭਗਤ ਸਿੰਘ ਭਾਈਚਾਰਾ ਮਜ਼ਬੂਤ ਕਰਨ, ਵਿਕਾਸ ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦਾ ਸੁਪਨਾ ਦੇਖਦੇ ਸਨ। ਆਪੇ ਦੇਖ ਲਓ, ਸਾਬਕਾ ਕੇਂਦਰੀ ਮੰਤਰੀ anurag thakur, ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ashwani ਸ਼ਰਮਾ, ਸੁਭਾਸ਼ ਸ਼ਰਮਾ ਅਤੇ ਹੋਰ ਆਗੂ ਕੀ ਬੋਲੇ।
ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਹਾੜੇ ਤੇ ਉਹਨਾਂ ਦੇ ਜੱਦੀ ਨਿਵਾਸ, ਜੱਦੀ ਪਿੰਡ 'ਚ ਨਤਮਸਤਕ ਹੋਣ ਲਈ ਵਿਸ਼ੇਸ਼ ਰੂਪ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਬੜੇ ਸੀਨੀਅਰ ਨੇਤਾ, ਹਮੀਰਪੁਰ ਤੋਂ ਸਾਂਸਦ, ਸਾਬਕਾ ਕੇਂਦਰੀ ਮੰਤਰੀ ਸ਼੍ਰੀਮਾਨ anurag thakur ਜੀ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ashwani ਸ਼ਰਮਾ ਜੀ, ਸਾਡੇ ਜਨਰਲ ਸਕੱਤਰ ਪਰਮਿੰਦਰ ਬਰਾੜ ਜੀ ਔਰ ਯੁਵਾ ਮੋਰਚਾ ਦੀ ਸਾਡੀ ਸਾਰੀ ਟੀਮ ਅੱਜ ਮੋਟਰਸਾਈਕਲ ਰੈਲੀ ਨਿਕਾਲ ਕੇ ਭਗਤ ਸਿੰਘ ਜੀ ਨੂੰ ਨਤਮਸਤਕ ਹੋਣ ਲਈ, ਉਹਨਾਂ ਨੂੰ ਪ੍ਰਣਾਮ ਕਰਨ ਲਈ ਇੱਥੇ ਵਿਸ਼ੇਸ਼ ਰੂਪ ਨਾਲ ਪਹੁੰਚੀ ਹੈ। ਸੋ ਮੈਂ ਹੁਣ ਨਿਵੇਦਨ ਕਰਾਂਗਾ ਸ਼੍ਰੀ ashwani ਸ਼ਰਮਾ ਜੀ ਨੂੰ ਕਿ ਉਹ ਆਪਣੇ ਸ਼ਰਧਾ ਦੇ ਫੁੱਲ ਵੀ ਭੇਟ ਕਰਨਗੇ ਔਰ ਆਪਣੀ ਗੱਲ ਵੀ ਤੁਹਾਡੇ ਸਾਹਮਣੇ ਰੱਖਣਗੇ।
ਅੱਜ ਭਗਤ ਸਿੰਘ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਤੇ ਸਾਡੀ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਾ, ਯੁਵਾ ਮੋਰਚਾ ਦੇ ਰਾਸ਼ਟਰੀ ਅਧਿਅਕਸ਼ ਰਹੇ, ਪਾਰਟੀ ਦੇ modi ਸਰਕਾਰ ਚ ਮੰਤਰੀ ਰਹੇ, ਹਮੀਰਪੁਰ ਤੋਂ ਸਾਂਸਦ ਸਾਡੇ ਛੋਟੇ ਭਾਈ anurag thakur ਜੀ ਇਸ ਮੌਕੇ ਤੇ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ, ਉਹਨਾਂ ਨੂੰ ਨਮਨ ਕਰਨ ਲਈ ਆਏ ਨੇ। ਔਰ ਉਹਨਾਂ ਦੇ ਨਾਲ ਪਾਰਟੀ ਦੇ ਯੁਵਾ ਮੋਰਚਾ ਦੇ ਸਭ ਕਾਰਜਕਰਤਾ, ਪਾਰਟੀ ਦੇ ਮਹਾਮੰਤਰੀ ਸੁਭਾਸ਼ ਸ਼ਰਮਾ ਜੀ, ਰਜੇਸ਼ ਬੱਗਾ ਜੀ, ਪਰਮਿੰਦਰ ਬਰਾੜ ਜੀ, ਔਰ ਮੈਂ ਆਂਦੇ ਆਂਦੇ ਇੱਕ ਗੱਲ ਸੋਚ ਰਿਹਾ ਸੀ ਕਿ ਅੱਜ ਇੱਕ ਸੌ ਅਠਾਰਵਾਂ ਜਨਮ ਦਿਹਾੜਾ, ਪਰ ਭਗਤ ਸਿੰਘ ਕਦੀ ਵੀ ਤੇਈ ਸਾਲ ਤੋਂ ਵੱਡਾ ਨਹੀਂ ਹੋਇਆ। ਅੱਜ ਵੀ ਨੌਜਵਾਨਾਂ ਦੇ ਦਿਮਾਗ ਦੇ ਅੰਦਰ ਜਦੋਂ ਤੁਸੀਂ ਨੌਜਵਾਨ ਨਿਕਲਦੇ ਨੇ ਤੇ ਉਹ ਇੱਕ ਸੌ ਅਠਾਰਾਂ ਸਾਲ ਹੋ ਗਏ, ਇਹ ਨਹੀਂ ਲੱਗਦਾ। ਇਹ ਲੱਗਦਾ ਹੈ ਕਿ ਇੱਕ ਤੇਈ ਸਾਲ ਦਾ ਨੌਜਵਾਨ ਜਿਹਨ ਮਾਤਰੀ ਭੂਮੀ ਨੂੰ ਆਜ਼ਾਦ ਕਰਾਉਣ ਦੇ ਲਈ ਹੱਸਦੇ ਹੱਸਦੇ ਫਾਂਸੀ ਦੇ ਤਖਤੇ ਨੂੰ ਚੁੰਮਿਆ। ਔਰ ਭਗਤ ਸਿੰਘ ਆਈਕੋਨ ਕੱਲੇ ਪੰਜਾਬ ਦਾ ਨਹੀਂ, ਹਿੰਦੁਸਤਾਨ ਦੇ ਨੌਜਵਾਨਾਂ ਦਾ। ਭਗਤ ਸਿੰਘ ਦਾ ਨਾਂ ਆਂਦੇ ਹੀ ਰਗਾਂ 'ਚ ਖੂਨ ਦੌੜਨਾ ਸ਼ੁਰੂ ਹੁੰਦਾ, ਪਰ ਨਾਲ ਨਾਲ ਇਹ ਵੀ ਵਿਚਾਰ ਆਂਦਾ ਕਿ ਭਗਤ ਸਿੰਘ ਨੇ ਜਿਹਦੇ ਕਰਕੇ ਬਲੀਦਾਨ ਦਿੱਤਾ, ਕਿਆ ਭਗਤ ਸਿੰਘ ਦੇ ਉਹ ਸੁਪਨੇ ਪੂਰੇ ਹੋਏ ਨੇ? ਭਗਤ ਸਿੰਘ ਜੀ ਵੀ ਸਵਰਗਾਂ 'ਚ ਬੈਠੇ ਰਾਜਗੁਰੂ ਸੁਖਦੇਵ ਦੇ ਨਾਲ ਜਦੋਂ ਝਾਤੀ ਮਾਰਦੇ ਹੋਣਗੇ ਤੇ ਉਹ ਸੋਚਦੇ ਹੋਣਗੇ ਕਿ ਕਿਆ ਮੈਂ ਐਸੇ ਪੰਜਾਬ ਦੀ ਕਲਪਨਾ ਕੀਤੀ ਸੀ? ਉਹ ਚਾ ਉਹਨਾਂ ਦਾ ਪੰਜਾਬ ਦਾ ਸੁਪਨਾ ਤੇ ਇਹ ਸੀ ਕਿ ਇੱਥੇ ਭਾਈਚਾਰਾ ਮਜ਼ਬੂਤ ਹੋਏ, ਵਿਕਾਸ ਵਾਲਾ ਪੰਜਾਬ ਹੋਏ, ਨੌਜਵਾਨ ਖੇਲ ਦੇ ਮੈਦਾਨ 'ਚ ਦਿਖੇ, ਨੌਜਵਾਨ ਖੇਤਾਂ 'ਚ ਦਿਖੇ, ਨਾ ਕਿ ਨਸ਼ੇ ਦੇ ਨਾਲ ਨਾਲੀਆਂ 'ਚ ਡਿੱਗਿਆ ਹੋਇਆ ਮਿਲੇ। ਮੈਂ ਕਹਿੰਦਾ ਕਿ ਇਸ ਦਿਹਾੜੇ ਤੇ ਭਗਤ ਸਿੰਘ ਜੀ ਨੂੰ ਅਗਰ ਸੱਚੇ ਮਨ ਨਾਲ ਯਾਦ ਕਰਨਾ ਤੇ ਨੌਜਵਾਨ ਨੂੰ ਪ੍ਰਣ ਲੈਣਾ ਚਾਹੀਦਾ ਕਿ ਅਸੀਂ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਾਂਗੇ, ਪੰਜਾਬ ਨੂੰ ਗੈਂਗਵਾਰ ਤੋਂ ਮੁਕਤ ਕਰਾਂਗੇ, ਪੰਜਾਬ ਦਾ ਨੌਜਵਾਨ ਖੇਲ ਦੇ ਲਈ, ਫੌਜ ਦੇ ਲਈ ਔਰ ਖੇਤਾਂ ਲਈ ਜਿਹੜਾ ਜਾਣਿਆ ਜਾਂਦਾ ਹੈ, ਦੁਬਾਰਾ ਇਹ ਪੀੜ੍ਹੀ ਉਹਦੇ ਨਾਲ ਜੁੜੇਗੀ। ਇਹੀ ਭਗਤ ਸਿੰਘ ਜੀ ਨੂੰ ਮੈਨੂੰ ਲੱਗਦਾ ਯਾਦ ਕਰਨ ਦਾ ਸਭ ਤੋਂ ਅੱਛਾ ਤਰੀਕਾ ਹੋਏਗਾ।
मां भारती की स्वतंत्रता के लिए अपनी प्राणों की आहुति देने वाले ऐसी भारत मां के वीर सपूत सरदार भगत सिंह जी की जन्म जयंती पर मैं उनको शत शत नमन और प्रणाम करता हूं। अपने पार्टी के वरिष्ठ नेताओं के साथ पंजाब के हमारे कार्यकारी अध्यक्ष आदरणीय बड़े भाई ashwani शर्मा जी, पंजाब के जुझारू महामंत्री भाई सुभाष शर्मा जी, युवा मोर्चा और पार्टी के हमारे सभी वरिष्ठ नेतागण, आज शहीद भगत सिंह जी को उनकी जन्म जयंती के अवसर पर अपने श्रद्धा सुमन अर्पित करने आए हैं। साथियों, शहीद भगत सिंह मात्र तेईस साल की उम्र में तेईस मार्च को शहीद हो गए, लेकिन इतनी कम आयु में भी इतनी बड़ी उपलब्धियां दर्ज कर गए कि आज सौ सालों के बाद भी आज की युवा पीढ़ी उनको प्रेरणा के रूप में देखती है। वो ऐसी लौ हमारे देश के युवाओं में जगा गए कि गुलामी के समय हमें नारा दिया इनकलाब जिंदाबाद, और उस अनशन को अंग्रेजों के खिलाफ उस लड़ाई को एक ऐसा बल दे गए कि भारत ने उन्नीस सौ सैंतालीस में आजादी तो पाई, उन्होंने बलिदान दिया भारत को स्वतंत्र करने के लिए। आज के युवाओं को कहना चाहूंगा, आपको योगदान देना है भारत को सशक्त भारत बनाने के लिए। और आज जैसा माननीय प्रधानमंत्री जी ने कहा है, हमें स्वदेशी के नारे को लेकर आगे चलना है। उस समय स्व स्वतंत्रता के साथ था, स्व स्वदेशी के साथ था। आज हमारा स्व हमारे सशक्त भारत के लिए आत्मनिर्भरता और वोकल फॉर लोकल के रास्ते से स्वदेशी प्रोडक्ट्स को अपनाने के लिए हमें चलना है। और जितनी ताकत हम अपने स्थानीय किसानों को, नौजवानों को, काम करने वालों को देंगे, उतनी भारत की अर्थव्यवस्था और मजबूत होगी। आप याद करिए, हमारे राष्ट्रवाद की जो दो मजबूत भुजाएं थी भारत की, सरदार bhagat singh और वीर सावरकर जी। सोच दोनों की एक, पीढ़ी का अंतर हो सकता है, देश के अलग अलग कोनों में रह सकते हैं, लेकिन सरदार bhagat singh जी के उल्लेखों में, उनकी लेखनी में, उनके प्रकाशन में आप देखेंगे बार बार वीर सावरकर जी का नाम आया है। और वो दिखाता था कि कहीं पे भी रहें, सोच हम एक लेके चले। राष्ट्रवाद के मुद्दे पर हम एक थे। दोनों के लिए सरदार bhagat singh जी के लिए पहला काम कोई था तो वो था भारत प्रथम, नेशन फर्स्ट, सबसे पहले देश। इसी सोच को लेके वो आगे बढ़े। उन्होंने कहा था हमें आजादी अंग्रेजों से भी चाहिए, लेकिन भूरी चमड़ी वालों की गुलामी भी नहीं चाहिए, उनका राज भी नहीं चाहिए। लेकिन आजादी के साठ वर्ष तक जिस तरह से congress ने इस देश को चलाया, अंग्रेजों की मानसिकता उन पर दिखती थी। देश के हमारे टुकड़े कर दिए congress ने राज करने के चक्कर में। नक्शे पर लकीर खींच दी गई, भारत और पाकिस्तान बना दिया गया। करतारपुर साहिब हो, ननकाना साहिब हो, सीमा के पार छोड़ दिया गया। पंडित nehru जी ने नहीं देखा कि हमारे सिख परिवारों की या सभी धर्म के लोगों की आस्था का केंद्र हमारा करतारपुर साहब, ननकाना साहब। दूर से टकटकी नजर से लगाकर दर्शन करते थे। नरेंद्र modi जी की सरकार बनी, भारतीय जनता पार्टी की सरकार बनी, तो करतारपुर लांघा बना गया, करतारपुर कॉरिडोर बनाया, तो भारतीय जनता पार्टी की देन है। सरदार bhagat singh जी का एक सौ पंद्रहवीं जयंती पर हमने जब उनके शहीदी दिवस था, आप देखिए क्या किया हमारे भारत सरकार ने। अंतरराष्ट्रीय हवाई अड्डा जो है चंडीगढ़ मोहाली वाला, उसका नाम शहीद भगत सिंह अंतर्राष्ट्रीय हवाई अड्डा रखा है। लेकिन एक परिवार ने देश में ऐसा राज किया जिन्होंने अपने ही परिवार की चार चार पीढ़ियों पर नाम रख दिए संस्थाओं के। आज सच्ची श्रद्धांजलि सरदार bhagat singh जी को तभी होगी अगर आज का युवा संकल्प लेगा कि स्वदेशी पहनेंगे, स्वदेशी खाएंगे, स्वदेशी को बढ़ाएंगे, स्वदेशी अपनाएंगे और अपने राष्ट्र को विकसित राष्ट्र बनाकर दिखाएंगे।